ਸੜਕ ਤੇ ਧਰਨਾ ਲਾਈ ਬੈਠੇ ਪ੍ਰਵਾਸੀਆਂ ਨਾਲ ਸਿੰਘਣੀ ਦਾ ਪੈ ਗਿਆ ਪੇਚਾ, ਦੇਖੋ ਕਿਵੇਂ ਹੋਈ ਫਿਰ ਤੂੰ ਤੂੰ ਮੈਂ ਮੈਂ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਕੋਈ ਆਪਣੀ ਰਾਏ ਜ਼ਰੂਰ ਦੇ ਸਕੇ। ਦੱਸ ਦਈਏ ਕਿ ਇੱਕ ਇੱਕੀ ਸਾਲ ਦੀ ਲੜਕੀ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ ਸੀ, ਤਾਂ ਹੁਣ ਪ੍ਰਵਾਸੀਆਂ ਦੇ ਵੱਲੋਂ ਸੜਕ ਦੇ ਉੱਤੇ ਧਰਨਾ ਲਾਇਆ ਗਿਆ ਤੇ ਜਦੋਂ ਉੱਥੋਂ ਇੱਕ ਸਿੰਘਣੀ ਸਕੂਟੀ ਤੇ ਲੰਘਦੀ ਹੈ ਤਾਂ ਉਸ ਦਾ ਇਹਨਾਂ ਪ੍ਰਵਾਸੀਆਂ ਦੇ ਨਾਲ ਪੇਚਾ ਪੈ ਜਾਂਦਾ ਹੈ। ਫਿਰ ਇਹਨਾਂ ਇਹਨਾਂ ਦੀ ਆਪਸੀ ਜੋ ਬਹਿਸਬਾਜ਼ੀ ਹੋ ਰਹੀ ਹੈ, ਇਹ ਵੀ ਤੁਸੀਂ ਸੁਣੋ ਤੇ ਇਸ ਬਾਰੇ ਆਪਣੀ ਰਾਏ ਵੀ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ।
ਕਿਉਂ ਨਹੀਂ ਕੈਮਰੇ ਕੀ ਜੇ ਅਬ
ਤੁਸੀਂ ਤੁਹਾਡੇ ਕੈਮਰੇ ਦੇ ਅੱਗੇ ਮੈਂ ਨਹੀਂ ਮੈਂ ਨਹੀਂ ਕੋਈ ਕਿਸੇ ਦੇ ਜਵਾਬ ਦੇਣ। ਮੈਂ ਕਹਿ ਰਹੀ ਹਾਂ ਭਈ ਇਹ ਜਦੋਂ ਬਾਰਾਂ ਸਾਲ ਦੀ ਧੀ ਨੂੰ ਕਿਸੇ ਬੰਦੇ ਚਾਲੀ ਸਾਲ ਨਾਲ ਵਿਆਹ ਦਿੰਦੇ ਨੇ, ਉਦੋਂ ਬਲਾਤਕਾਰ ਨਹੀਂ ਹੁੰਦਾ?
ਹੂੰ
ਉਦੋਂ ਬਲਾਤਕਾਰ ਨਹੀਂ ਹੁੰਦਾ? ਅੱਜ ਕਹਿ ਰਹੇ ਸਾਡੀ ਧੀ ਨੂੰ ਬਲਾਤਕਾਰ ਕੀਤਾ। ਸਾਡੇ ਜਦੋਂ ਚਾਰ ਸਾਲ ਦੇ ਬੱਚੇ ਮਾਸੂਮ ਦਾ ਬਲਾਤਕਾਰ ਹੋਇਆ ਸੀ ਉਦੋਂ?
ਹੂੰ
ਇਹ ਹੁਣ ਸਾਡੇ ਇੱਥੇ ਰੋਡ ਤੇ ਧਰਨਾ ਲਾ ਕੇ ਕਿਉਂ ਬੈਠੇ ਨੇ? ਮੈਂ ਜਾ ਰਹੀ ਇੱਥੇ ਆਪਣੇ ਰਿਸ਼ਤੇਦਾਰ ਘਰ, ਇਹ ਕਿਉਂ ਧਰਨਾ ਲਾ ਕੇ ਬੈਠੇ ਨੇ? ਇਹ ਜਦੋਂ ਆਪਣੀ ਬਾਰਾਂ ਬਾਰਾਂ ਸਾਲ ਦੀ ਧੀ ਲੋਕਾਂ ਥੱਲੇ ਸਵਾ ਦਿੰਦੇ ਨੇ, ਉਦੋਂ ਕਿਉਂ ਨਹੀਂ ਬਲਾਤਕਾਰ? ਇਹ ਯੂਪੀ 'ਚ ਜਾ ਕੇ ਧਰਨਾ ਲਾਣ, ਅੱਜ ਭਈਏ ਸਾਡੇ ਪੰਜਾਬ 'ਚ ਧਰਨਾ ਲਾਣਗੇ।
ਤਾਂ ਵੀ ਉੱਥੇ ਆ ਕੇ ਡਾਂਗਾ ਵਰੀ। ਉਹ ਤੁਸੀਂ ਤਾਂ ਦਸ ਜਣੇ ਹੋ, ਉੱਥੇ ਕਿੰਨੇ ਲੋਕ ਆ, ਉਹਨਾਂ ਦੇ ਡਾਂਗਾ ਵਰੀ ਜਾਂਦੀਆਂ।
ਡਾਂਗਾ ਬੜੀਆਂ, ਸਹੀ ਗੱਲ।
ਇੱਥੇ ਤਾਂ ਦਸ ਬੰਦੇ ਆ, ਇਹਨਾਂ ਨੂੰ ਫੇਰ ਡਾਂਗਾ ਨਾ ਪਿਆ ਦੇਣਗੇ।
ਭਾਜੀ, ਇੱਕ ਹੋਰ ਸਵਾਲ ਹੈ ਭਾਜੀ। ਦੇਖੋ, ਚਲੋ ਧਰਨਾ ਦਿੱਤਾ ਹੈ, ਹੰਗਾਮਾ ਵੀ ਹੋ ਰਿਹਾ, ਲੋਕ ਪਰੇਸ਼ਾਨ ਵੀ ਹੋ ਰਹੇ ਆ, ਪਰ ਟ੍ਰੈਫਿਕ ਉਹ ਦੇਖੋ, ਪੁਲਿਸ ਆਈ ਹੈ ਮੌਕੇ ਤੇ, ਟ੍ਰੈਫਿਕ ਕਢਾ ਰਹੀ ਹੈ, ਨਾ ਕਿ ਇਹਨਾਂ ਦੀ ਗੱਲ ਸੁਣਦੀ ਵੀ ਇੱਥੇ।
ਭਾਜੀ, ਇਹਨਾਂ ਦੀ ਗੱਲ ਸੁਣੀ ਨਹੀਂ ਜਾਣੀ।
ਕੁਛ ਹੋਣਾ ਹੀ ਨਹੀਂ, ਕੁਛ ਨਹੀਂ
ਹੂੰ।
ਇਹਨਾਂ ਦੀ ਗੱਲ ਕਿੱਥੇ ਸੁਣੀ?
ਹੋਣਾ।